ਸ਼ਹੀਦਾਂ ਦੇ ਸਰਤਾਜ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਗੁਰਦੁਆਰਾ ਹਰਸਰ ਸਾਹਿਬ ਮੁਗਲ ਚੱਕ ਪੰਨੂਆਂ ਨਜ਼ਦੀਕ ਸਰਹਾਲੀ ਖੁਰਦ ਤਰਨਤਾਰਨ ਤੋਂ ਪੱਟੀ ਰੋਡ ਦੇ ਉੱਤੇ ਸਥਿਤ ਹੈ। ਪੰਚਮ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਵੱਡੇ ਸਮਾਗਮ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਤਹਿਤ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ 31 ਅਗਸਤ ਤੋਂ 16 ਸਤੰਬਰ ਤੱਕ ਸੰਗਰਾਂਦ ਵਾਲੇ ਦਿਨ ਤੱਕ ਪਾਠਾਂ ਦੇ ਭੋਗ ਪਾਉਣ ਉਪਰੰਤ ਭਾਰੀ ਦੀਵਾਨ ਖੁੱਲ੍ਹੇ ਪੰਡਾਲਾਂ ਦੇ ਵਿੱਚ ਸਜਾਏ ਗਏ। ਇਸ ਗੁਰਦੁਆਰਾ ਦੇ ਮੁੱਖ ਸੇਵਾਦਾਰ ਸੰਤ ਬਾਬਾ ਮੰਗਲ ਸਿੰਘ ਜੀ ਤੇ ਸਮੂਹ ਨਗਰ ਇਲਾਕਾ ਨਿਵਾਸੀ ਜਾਣਕਾਰੀ ਦਿੰਦੇ ਹੋਏ ਭਾਈ ਸ਼ੁਭਦੀਪ ਸਿੰਘ, ਅਰਸ਼ਦੀਪ ਸਿੰਘ ਤੇ ਉਹਨਾਂ ਦੇ ਨਾਲ ਸੇਵਾਦਾਰ ਭਜਨ ਸਿੰਘ, ਕਸ਼ਮੀਰ ਸਿੰਘ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਨੇ ਇੱਥੇ ਕਈ ਦਿਨਾਂ ਤੋਂ ਲੈ ਕੇ ਹਾਜ਼ਰੀ ਭਰੀ। ਤੇ ਆਓ ਵਿਖਾਉਂਦੇ ਹਾਂ ਰਿਪੋਰਟ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਤੋਂ, ਰਿਪੋਰਟਰ ਕੁਲਵੰਤ ਸਿੰਘ ਭੱਟੀ। ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਹਰ ਰੋਜ਼ ਸੰਤ ਸਮਾਗਮ, ਸਾਲਾਨਾ ਜੋੜ ਮੇਲੇ, ਬੇਅੰਤ ਹੋਰ ਪ੍ਰਕਾਰ ਦੇ ਮੇਲੇ, ਸੱਭਿਆਚਾਰਕ ਪ੍ਰੋਗਰਾਮ ਲੱਗਦੇ ਰਹਿੰਦੇ ਹਨ। ਤੇ ਸਾਡੇ ਪੰਜਾਬ ਦਾ ਸਭ ਤੋਂ ਮੰਨਿਆ ਜਾਣ ਵਾਲਾ, ਸਭ ਤੋਂ ਅਮੀਰ ਵਿਰਸਾ ਹੈ। ਉਸ ਵਿਰਸੇ ਦਾ ਰੰਗ ਹੈ ਅੱਜ ਤੁਹਾਨੂੰ ਦਿਖਾਉਂਦੇ ਹਾਂ। ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਦੇ ਰਾਹੀਂ ਪਹੁੰਚੇ ਹਾਂ ਪਿੰਡ ਮੁਗਲ ਚੱਕ ਪੰਨੂਆਂ ਤੇ ਜੰਗਲਾਂ ਵਿੱਚ ਮੰਗਲ ਲੱਗੇ ਹੋਏ ਨੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਵਿਖੇ। ਇਸ ਨਗਰ ਦੇ ਵਿੱਚ ਜੋ ਸਾਲਾਨਾ ਜੋੜ ਮੇਲਾ ਅੱਜ ਵੱਡੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਇਸ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਮੰਗਲ ਸਿੰਘ ਜੀ। ਤੇ ਆਓ ਚੱਲਦੇ ਹਾਂ ਜਿੱਥੇ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਆਪਾਂ ਵੀ ਨਤਮਸਤਕ ਹੋ ਕੇ ਉੱਥੇ ਤੇ ਬਾਬਾ ਜੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਸਤਨਾਮ, ਸਤਨਾਮ ਜੀ।
ਇਸ ਗੁਰਦੁਆਰੇ ਦੇ ਮੁੱਖ ਸੇਵਾਦਾਰ ਬਾਬਾ ਮੰਗਲ ਸਿੰਘ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਤੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ। ਲੜੀ
31 ਦਿਨ ਅਖੰਡ ਪਾਠ ਦੀ ਲੜੀ ਆਰੰਭ ਹੋਈ ਆ।
ਹਾਂਜੀ।
ਜੋ ਕਿ ਪਹਿਲਾਂ ਚਾਰ ਚਾਰ ਫਾੜਾ, ਫਿਰ ਛੇ ਛੇ, ਫਿਰ ਸੱਤ ਸੱਤ।
ਵਾਹ ਜੀ।
ਕਹਿਣ ਦਾ ਭਾਵ 46 ਅਖੰਡ ਪਾਠ ਸ੍ਰੀ ਮਤਲਬ ਜੀ ਪਾਠ ਭੋਗ ਪਏ ਆ।
ਵਾਹ ਜੀ।
46 ਅਖੰਡ ਪਾਠ ਦੇ।
ਵਾਹ ਜੀ।
ਜਿਹਦੇ ਵਿੱਚ ਇਸ ਸਥਾਨ ਦਾ ਮਹਾਤਮ, ਸੁੱਕੇ ਬੱਚੇ ਹਰੇ ਹੁੰਦੇ ਆ।
ਤੇ ਕਹਿਣ ਦਾ ਭਾਵ ਜਦੋਂ ਕਿਸੇ ਨੂੰ ਖੁਰਕ ਪੈ ਜਾਂਦੀ ਆ ਜਾਂ ਤਿੰਨ ਵਾਰ ਗੁਰੂ ਅਰਜਨ ਦੇਵ ਦੇ ਇੱਥੇ ਬੜੇ ਵੱਡੇ ਹੋਣ ਤੇ ਕੋਈ ਵੀ ਭਾਵ ਲੱਗੇ ਝੋਲੀਆਂ ਭਰਦੀਆਂ, ਜੋ ਪੁਰਾਤਨ ਦੀ ਮੈਂ ਗੱਲ ਕਰ ਰਿਹਾ ਹਾਂ।
ਠੀਕ ਹੈ ਜੀ।
ਤਿੰਨ ਵਾਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਇੱਥੇ ਵੱਡੇ ਆ, ਸੁੱਕੀ ਕੁੱਖ, ਸੁੱਕੇ ਬੱਚੇ ਤੇ ਮਾਲ ਡੰਗਰ ਦੀ ਮਤਲਬ।
ਵਾਹ ਜੀ ਵਾਹ।
ਤਿੰਨ ਵਾਰ ਗੁਰੂ ਸਾਹਿਬ ਨੇ ਬੜੇ ਵੱਡੇ ਇੱਥੇ ਦਿੱਤੇ ਆ। ਦੂਸਰੀ ਗੱਲ ਕਿ ਪਹਿਲਾਂ ਇੱਥੇ ਘਣਾ ਜੰਗਲ ਸੀ, ਘਣਾ ਜੰਗਲ।
ਵਾਹ ਜੀ ਵਾਹ।
ਪੁਰਾਤਨ ਇੱਕ ਛੋਟਾ ਥੜਾ ਸੀਗਾ, ਉਹ ਵੀ ਜੋ ਸਾਡੇ ਪਰਿਵਾਰ ਦੇ ਇੱਥੇ ਅਲੱਗ ਅਲੱਗ ਜ਼ਮੀਨ ਵਾਲੇ ਸੀ, ਉਹਨਾਂ ਇਸ ਜਗ੍ਹਾ ਤੇ ਛੋਟਾ ਥੜਾ ਬਣਾਇਆ ਸੀਗਾ।
ਵਾਹ ਜੀ।
ਸਮਾਂ ਚੱਲਦਾ ਗਿਆ, ਫਿਰ ਕੁਛ ਇੱਥੇ ਤੰਬੂ 'ਚ ਅਖੰਡ ਪਾਠ ਰਖਾਇਆ ਜਾਂਦਾ, ਤੰਬੂ 'ਚ।
ਅੱਛਾ ਜੀ, ਮਤਲਬ ਕਮਰੇ ਨਹੀਂ ਸੀਗੇ?
ਕੁਛ ਨਹੀਂ, ਇੱਥੇ ਇੱਕ ਥੜਾ ਹੀ ਛੋਟਾ ਬਸ ਸਿੱਧਾ ਇਸ ਤਰ੍ਹਾਂ ਸਿੱਧਾ ਹੀ।
ਠੀਕ ਹੈ ਜੀ।
ਉਸ ਟਾਈਮ ਤੇ ਉਹ ਤੰਬੂ ਲਿਆ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰੇ ਅਖੰਡ ਪਾਠ, ਥੋੜ੍ਹੇ 10-20 ਸਿੰਘ ਹੁੰਦੇ ਸੀ ਆਪਣੇ ਪ੍ਰੇਮ ਵਾਲੇ। ਉਹਦੇ ਬਾਅਦ ਗੁਰੂ ਸਾਹਿਬ ਨੇ ਹੌਲੀ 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 ਫਿਰ ਇਹ ਮਤਲਬ ਸੰਗਤ ਵਧਣੀ ਸ਼ੁਰੂ ਹੋ ਗਈ। ਫਿਰ ਪਿੰਡ ਵਾਲਿਆਂ ਪ੍ਰੇਮ ਕਰਕੇ, ਏਕਤਾ ਕਰਕੇ, ਜੋ ਮਹਾਂਪੁਰਸ਼ ਬਾਬਾ ਰਤਨ ਸਿੰਘ ਦਿਆਲਪੁਰੀ, ਉਹਨਾਂ ਕਿਹਾ ਵੀ ਤੁਸੀਂ ਅੱਸੂ ਦੀ ਸੰਗਰਾਂਦ ਤੇ ਇਹ ਦਿਹਾੜਾ ਮਨਾਇਆ ਕਰੋ ਗੁਰੂ ਅਰਜਨ ਦੇਵ ਦਾ ਗੁਰਤਾ ਦਿਵਸ। ਸਾਡੇ ਨਾਲ ਫੁੱਫੜ ਜੀ ਸਾਡੇ ਭਗਵਾਨ ਸਿੰਘ ਜੀ।
ਅੱਛਾ, ਪੰਚਮ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਮਨਾ ਰਹੇ।
ਮਨਾ ਰਹੇ ਆ ਜੋ ਅੱਜ ਚੱਲ ਰਿਹਾ ਗੁਰਤਾ, ਇਹ ਭਾਵੇਂ ਗੁਰਤਾ ਗੱਦੀ ਆ ਜੇ ਇਹ ਤੋਂ 10 ਦਿਨ ਪਹਿਲਾਂ ਆ ਜੇ, 15 ਜਾਂ 15 ਦਿਨ ਬਾਅਦ ਚ ਆ ਜੇ।
ਅੱਗੇ ਪਿੱਛੇ ਕਦੋਂ ਵੀ ਆਏ? ਅੱਸੂ ਦੀ।
ਅਸਲ ਵਿੱਚ ਇਤਿਹਾਸਕਾਰ ਕਹਿੰਦੇ ਅਸਲ ਗੁਰੂ ਅਰਜਨ ਦੇਵ ਨੂੰ ਗੁਰਤਾ ਗੱਦੀ ਮਿਲੀ ਅੱਸੂ ਦੀ ਸੰਗਰਾਂਦ ਦੇ ਦਿਨ ਸੀ।
ਸਤ ਵਾਹਿਗੁਰੂ।
ਉਹ ਨਾ ਇਤਿਹਾਸਕਾਰ ਜਾਣੀ ਉਹ ਥਿੱਤਾਂ ਦੇ ਵਾਰ ਜਾਂ ਦਿਨਾਂ ਦੇ ਵਾਰ ਹਫ਼ਤਿਆਂ ਵਾਰ ਅੱਗੇ ਪਿੱਛੇ ਹੋ ਜਾਂਦੀ ਆ।
ਬਿਲਕੁਲ।
ਅਸਲ ਜੋ ਅਸਲੀਅਤ ਹੈ ਨਾ, ਗੁਰੂ ਅਰਜਨ ਦੇਵ ਨੂੰ ਗੁਰਤਾ ਗੱਦੀ ਮਿਲੀ ਅੱਸੂ ਦੀ ਸੰਗਰਾਂਦ ਤੇ ਸੀ।
ਸੱਤ ਹੈ ਜੀ।
ਕਿਉਂ ਕਈ ਬਚਨ ਇਹੋ ਜਿਹੇ ਆ, ਇਤਿਹਾਸ ਦਾ ਬਚਨ ਹੋਗਾ ਕਿ ਇਤਿਹਾਸ ਨੇ ਬਚਨ ਹੋ ਚੁੱਕਾ ਦੱਸਣਾ ਵਾ, ਜਿਹੜਾ ਪਿੱਛੇ ਲੰਘ ਗਿਆ।
ਬਿਲਕੁਲ।
ਪਰ ਸਾਧੂ ਨੇ ਬਚਨ ਉਹ ਕਰਨਾ ਜਿਹੜਾ ਮਤਲਬ ਆਉਣ ਵਾਲਾ ਵਾ।
ਸੱਤ ਹੈ ਜੀ।
ਸਾਧੂ ਨੂੰ ਆਉਣ ਵਾਸਤੇ ਪਤਾ ਵਾ, ਇਤਿਹਾਸ ਵਿੱਚ ਜਿਹੜਾ ਹੋ ਗਿਆ ਬਚਨ ਉਹ ਲਿਖਿਆ ਗਿਆ।
ਹਾਂ।
ਪਰ ਕਹਿਣ ਦਾ ਵਾ ਸਾਧੂ ਨੂੰ ਹੁਕਮ ਨਹੀਂ ਗੱਲਾਂ ਕਰਨ ਦਾ।
ਠੀਕ ਹੈ।
ਉਹਨਾਂ ਇਤਿਹਾਸ ਦੀ ਗੱਲ ਕਰਨੀ।
ਬਿਲਕੁਲ।
ਦੂਸਰੀ ਗੱਲ ਇਹ ਵੀ ਇਸ ਸਥਾਨ ਤੇ ਪਹਿਲਾਂ ਛੋਟਾ ਜਿਹਾ ਕਮਰਾ ਸੀਗਾ, ਫਿਰ ਛੋਟਾ ਜਿਹਾ ਹਾਲ ਪਾਇਆ। ਦਾਸ ਰਾਏਪੁਰ ਡਰਾਈਵਰੀ ਕਰਦਾ ਸੀ ਐਮਪੀ 'ਚ।
ਅੱਛਾ ਜੀ।
1984 ਸਾਡੀ ਬਿਲਕੁਲ ਨਿਗਾਹ ਬੰਦ ਹੋ ਗਈ ਸੀ, ਬਿਲਕੁਲ ਹੀ।
ਅੱਛਾ ਜੀ।
ਫਿਰ ਦਾਸ ਨਾਨਕਸਰ ਰਿਹਾ, ਨਾਨਕਸਰ ਤੋਂ ਹਰੀਕੇ ਰਹੇ, ਹਰੀਕੇ ਤੋਂ ਇੱਥੇ ਛੋਟਾ ਜਿਹਾ ਦੋ ਕਮਰੇ ਬਣਾਉਣੇ ਹਨ ਤੇ ਮੈਂ ਇੱਥੇ ਮਿਲਣ ਗਿਲਣ ਆਏ ਤੇ ਕਹਿਣ ਲੱਗੇ ਤੁਹਾਂ ਸੇਵਾ ਹੀ ਕਰਨੀ, ਇੱਥੇ ਕਰੀ ਜਾਓ।
ਵਾਹ।
ਕਹਿਣ ਦਾ ਭਾਵ 1999 ਚ ਦਾਸ ਨੂੰ 90 ਵਿੱਚ ਇੱਥੇ ਆ ਸੇਵਾ ਪ੍ਰਾਪਤ ਹੋਈ।
35 ਕੁ ਸਾਲ ਪਹਿਲਾਂ।
ਆ ਗੁਰੂ ਸਾਹਿਬ ਦਾ, ਹਾਂ, ਜਿਹੜੀ ਹਾਂ, ਮਤਲਬ 35 ਦੀ।
90 ਤੋਂ 35 ਸਾਲ ਹੀ ਬਣਦੇ।
ਉਹਦੇ ਵਿੱਚ ਉਹ ਜਿਹੜੀ ਪਹਿਲੀ ਪੁਰਾਤਨ ਕਬਰੇ ਸੀ ਜਾਂ ਪਹਿਲਾ ਕੋਈ ਛੋਟਾ ਮੋਟਾ ਸਥਾਨ ਬਣਿਆ ਸੀ, ਹੁਣ ਕੋਈ ਇੱਥੇ ਨਹੀਂ ਹੈਗਾ। ਇਹ ਸਾਰਾ ਕੁਛ ਨਵੀਂ ਸੇਵਾ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਨੇ ਆਪ ਕਰਵਾਈ ਆ।
ਵਾਹ।
ਦੀਵਾਨ ਹਾਲ, ਲੰਗਰ ਹਾਲ, ਦਰਬਾਰ, ਜੋ ਵੀ ਕੁਛ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪ ਦਾਸ ਨੂੰ ਨਿਗਾਹ ਦੀਂਹਦਾ ਨਹੀਂ, ਅਜੇ ਵੀ ਨਹੀਂ ਪੂਰਾ ਦੀਂਹਦਾ, ਪਰ ਕਰਵਾਇਆ ਸਾਰਾ ਕੁਝ ਗੁਰੂ ਸਾਹਿਬ ਨੇ। ਅਸੀਂ ਇਹ ਜੋ ਕੀਤਾ ਗੁਰੂ ਸਾਹਿਬ ਨੇ ਆਪ ਕੀਤਾ। ਇਹ ਤੋਂ ਬਾਅਦ ਇੱਕ ਪੜਾਅ ਅਗਾੜੀ ਰੋਡ ਤੇ ਬਣ ਗਿਆ, ਉਹ ਵੀ ਇਸੇ ਘਰ ਦਾ ਹੀ ਆ, ਇੱਥੋਂ ਦੀ ਸੇਵਾ ਚੱਲ ਰਹੀ ਉੱਥੇ ਵੀ। ਮੇਰਾ ਕਹਿਣ ਦਾ ਭਾਵ ਜਿਹੜਾ ਸਮਾਗਮ ਹੈ ਨਾ, ਇਹ ਇਲਾਕੇ ਦੇ ਸਹਿਯੋਗ ਨਾਲ ਵੱਲੋਂ, ਸੰਗਤ ਵੱਲੋਂ, ਕਹਿਣ ਦਾ ਇਲਾਕੇ ਦੀ ਸੰਗਤ ਵੱਲੋਂ, ਦੂਜੇ ਸਾਰੇ ਹੀ ਪਾਠ ਜਿਹੜੇ ਆ ਇਹ ਸੰਗਤ ਵੱਲੋਂ ਹੋਏ ਆ। ਇਹ ਸਾਰੇ ਸੰਗਤ ਵੱਲੋਂ ਜੋ ਪਿਛਲੇ ਸਾਲ ਦੀਆਂ ਅਰਦਾਸਾਂ ਕਿਤੇ ਐਤਕੀਂ ਪੂਰੀਆਂ ਹੋਈਆਂ, ਜਿਹੜੀ ਐਤਕੀਂ ਕੀਤੀਆਂ ਗਾਂਹ ਜਾਣੀਆਂ। ਸਾਲ ਬਾਅਦ ਅਸੀਂ ਪਾਠ ਇਕੱਠੇ ਕਰ, ਜਿਹਨਾਂ ਦੀਆਂ ਐਤਕੀਂ ਅਰਦਾਸਾਂ ਹੋਈਆਂ ਨਾ, ਇਹ ਅਗਲੇ ਵਾਰੀ ਮੇਲੇ ਦੇ ਅਖੰਡ ਪਾਠ ਸਾਰੇ ਇਕੱਠੇ ਹੋ ਜਾਣੇ।
ਹਾਂ।
ਜਾਣੀ 14 ਨੂੰ ਵੀ ਰਾਤ ਦੇ ਦੀਵਾਨ, 15 ਨੂੰ ਰਾਤ ਦਾ, 16 ਨੂੰ ਪੂਰਾ ਦਿਨ। ਵੱਡੀ ਹੋ ਰਹੀ ਹੈ, ਬਹੁਤ ਤਗੜੀ ਵੱਡੀ।
ਕਹਿਣਾ ਚਾਹੋਗੇ?
ਜੋ ਸੰਗਤ ਨੂੰ ਸੰਦੇਸ਼ ਦੇਣ ਦੀ ਸਾਡੀ ਡਿਊਟੀ ਹੈ ਨਾ, ਸਾਧੂ ਉਹ ਆ ਜਿਹੜਾ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦੇਵੇ।
ਹਾਂ।
ਆਪਣੇ ਜੋੜਨਾ ਨਹੀਂ ਗਾ। ਮੰਨ ਲਓ ਮੈਂ ਮਰ ਗਿਆ, ਮਗਰ ਕੀ ਲੱਭਣਗੇ?
ਬਿਲਕੁਲ ਜੀ।
ਗੁਰੂ ਗ੍ਰੰਥ ਸਾਹਿਬ ਦਾ ਜੋਤੀ ਜੋਤ ਨਹੀਂ ਹੋਊਗਾ, ਪ੍ਰਕਾਸ਼ ਦਿਹਾੜਾ ਹੋਊਗਾ।
ਹਾਂ ਹਾਂ ਹਾਂ।
ਠੀਕ ਹੈ ਨਾ?
ਸੱਤ।
ਆ ਸਾਧੂ ਉਹ ਆ ਜਿਹੜਾ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦੇਵੇ।
ਜੋੜ ਦੇ।
ਅਸੀਂ ਪਲੇਰਨਾ ਕਰਦੇ ਹਾਂ, ਤੁਸੀਂ ਗੁਰੂ ਨਾਲ ਜੁੜਨਾ ਵਾ।
ਵਾਹ।
ਗੁਰੂ ਕੋ ਸਾਡੇ ਕੋਲ ਤੁਹਾਡੇ ਸਾਹਮਣੇ ਕਿੰਨੀਆਂ ਅਰਦਾਸਾਂ ਹੁੰਦੀਆਂ ਆ।
ਹਾਂਜੀ।
ਮੈਂ ਕਿਹਾ ਮੇਰੀ ਅਰਦਾਸ ਥੋੜ੍ਹੀ ਸੁਣੀ ਆ, ਤੁਸੀਂ ਗੁਰੂ ਘਰ ਕਰੋ ਅਰਦਾਸ, ਗੁਰੂ ਸੁਣੇਗਾ, ਗੁਰੂ ਤੁਹਾਡੀ ਝੋਲੀ ਭਰੇਗਾ। ਤੇ ਅਸੀਂ ਤਾਂ ਤੁਹਾਡੇ ਵਰਗੇ ਆ, ਗੁਰੂ ਸਾਹਿਬ ਦੀ ਕਿਰਪਾ। ਬਾਕੀ ਜਿਹੜਾ ਬਚਨ ਮੰਨ ਲੇ ਉਹਦਾ ਬੇੜਾ ਪਾਰ ਆ।
ਵਾਹ।
ਜੋ ਆਪਾਂ ਕਮਾਈ ਨਹੀਂ ਕਰਾਂਗੇ, ਬਚਨ ਨਹੀਂ ਮੰਨਾਂਗੇ, ਤੇ ਫਿਰ ਬਰਕਤ ਕਿੱਥੋਂ ਆਵੇਗੀ? ਸਭ ਤੋਂ ਵੱਡੀ ਗੱਲ ਕਿ ਬਚਨ ਮੰਨਦੇ। ਹੁਣ ਕਈ ਹੁਣ ਇਹੋ ਜਿਹੇ ਵੀ ਆ ਜਿਹੜੇ ਗੁਰੂ ਵੱਲੇ ਅਰਦਾਸਾਂ ਵੀ ਕਰਾਉਂਦੇ, ਮੁੜ ਕੇ ਸਿਆਣੇ ਵੱਲੇ ਤੁਰੇ ਫਿਰਦੇ ਆ, ਔਰ ਉਹ ਦੋ ਬੇੜੀ ਵਾਲਾ ਕਦੀ ਪਾਰ ਨਹੀਂ ਹੋਇਆ। ਪਾਰ ਉਹੀ ਹੋਵੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਚਨ ਮੰਨ ਕੇ ਗੁਰੂ ਸਾਹਿਬ ਤੇ ਭਰੋਸਾ ਰੱਖੇਗਾ। ਪਰ ਗੁਰੂ ਬਾਣੀ ਦਾ ਫੈਸਲਾ, ਸਤਿਗੁਰ ਸਭਨਾ ਦਾ ਭਲਾ ਮਨਾਇਂਦਾ ਤਿਸ ਕਾ ਬੁਰਾ ਕੋਇ। ਗੁਰੂ ਸਾਰਿਆਂ ਦਾ ਭਲਾ ਮੰਗਦਾ ਉਹ। ਪਰ ਇਸ ਸਥਾਨ ਦੀ ਮਹਾਤਮ ਜਿਹੜੀ ਆ, ਮੈਂ ਜੋ ਚੀਜ਼ ਮੈਂ ਦੇਖ ਰਿਹਾ, ਕੋਈ ਆਣ ਕੇ ਮਨੋਂ ਢਹਿ ਜਾਵੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਅਸੀਂ ਮੰਨਦੇ ਹਾਂ ਚੰਗੇ ਆ, ਸਾਡੇ ਤੇ ਔਗਣ ਮਹਾਰਾਜ ਸਾਡੀਆਂ ਘਾਟਾਂ ਨਹੀਂ ਪੂਰੀਆਂ ਹੋਣੀਆਂ, ਤੂੰ ਸਾਡੇ ਤਰਸ ਕਰ ਲਾ।
ਵਾਹ। ਵਾਹ।
ਉੱਠਣ ਤੋਂ ਪਹਿਲਾਂ ਅਰਦਾਸ ਪੂਰੀ ਹੋ ਜਾਣੀ।
ਵਾਹ।
ਜਿਹਦੇ ਮਨ, ਮਹਾਂਪੁਰਸ਼ ਕਹਿੰਦੇ ਅਰਦਾਸ ਕਰਦੇ ਅੱਖਾਂ 'ਚ ਪਾਣੀ ਆ ਜਾਏ, ਵੈਰਾਗ ਆ ਜੇ।
ਵੈਰਾਗ।
ਵੈਰਾਗ ਦੋ ਤਰ੍ਹਾਂ ਦਾ ਹੁੰਦਾ ਵਾ। ਇੱਕ ਵੈਰਾਗ ਹੁੰਦਾ ਜੇ ਖੁਸ਼ੀ ਨਾਲ ਕਿਸੇ ਨੂੰ ਚਿਰ ਬਾਅਦ ਮਿਲੀਏ।
ਹਾਂ, ਠੀਕ ਹੈ।
ਦੂਜਾ ਵੈਰਾਗ ਹੁੰਦਾ ਕਿਤੇ ਮਨ ਵਿੱਚ ਚਿੰਤਾ ਹੋਵੇ, ਮਨ ਵਿੱਚ ਕੋਈ ਮਾੜਾ ਸਦਾ ਆ ਜਾਵੇ। ਪਰ ਮਹਾਂਪੁਰਸ਼ ਕਹਿੰਦੇ ਹੁੰਦੇ ਕਿ ਤੂੰ ਗੁਰੂ ਅਗਾੜੀ ਬੇਨਤੀ ਕਰਨੀ, ਅਰਦਾਸ ਕਰਦਿਆਂ ਕਰਦਿਆਂ ਅੱਖਾਂ 'ਚ ਪਾਣੀ ਆ ਜਾਵੇ ਨਾ, ਤੇ ਗੁਰੂ ਸਾਹਿਬ ਉੱਠਣ ਤੋਂ ਪਹਿਲਾਂ ਅਰਦਾਸ ਪੂਰੀ ਕਰ ਦੇਣਗੇ।
ਵੈਰਾਗ।
ਆਹ ਜਿੰਨੇ ਪਾਠ ਹੋਏ ਆ ਨਾ, ਅਜੇ ਸਾਡੇ ਕੋਲ ਪੰਜ ਸੱਤ ਪਾਠ ਅਸੀਂ ਨਹੀਂ ਕੀਤੇ। ਉਹ ਅਸੀਂ ਸ਼ਾਇਦ ਹੋ ਸਕਦਾ ਗੁਰਪੁਰਬ ਤੇ ਕਰੀਏ, ਗੁਰੂ ਰਾਮਦਾਸ ਗੁਰਪੁਰਬ ਮਨਾ ਰਹੇ ਹਾਂ, ਸ਼ਾਇਦ ਉਦੋਂ ਕਰੀਏ ਜਾਂ ਗੁਰੂ ਨਾਨਕ ਗੁਰਪੁਰਬ ਤੇ ਕਰੀਏ। ਉਹ ਅਸੀਂ ਆਖਿਆ ਵੀ ਪਾਠੀ ਪੈਰ ਤੇ ਮੁਸ਼ਕਲ, ਨਰਾਤੋਂ ਨੂੰ ਜ਼ਿਆਦਾ ਪਾਠ ਨਹੀਂ ਆਰੰਭ ਕਰਨੇ, ਇਹ ਗਾਂਹ ਕਰਾਂਗੇ। ਮੇਰਾ ਕਹਿਣ ਦਾ ਭਾਵ ਕਿ ਇਸ ਸਥਾਨ ਤੋਂ ਕੋਈ ਮਨ ਕਰਕੇ ਆਣ ਕੇ ਬੇਨਤੀ ਕੀਤੀ ਹੈ ਨਾ, ਤੇ ਝੋਲੀਆਂ ਪਰ ਇਸ ਸਥਾਨ ਦੀ ਇੱਕ ਮਰਲਾ ਜਾਇਦਾਦ ਨਹੀਂ।
ਅੱਛਾ ਜੀ।
ਨਾ, ਜੋ ਕੁਛ ਆ ਜਿੱਥੇ ਬੈਠੇ ਪਏ ਉਹ ਕੁਛ ਹੀ।
ਤੇ ਸਾਰਾ 24 ਘੰਟੇ ਲੰਗਰ ਚੱਲ ਰਿਹਾ ਵਾ। ਬੰਦੇ ਤਨਖਾਹੀ, ਉਹਨਾਂ ਨੂੰ ਤਨਖਾਹ ਦਿੰਦੇ ਆ, ਉਹ ਅਗਲੇ ਸਥਾਨ ਦੇ ਬੰਦੇ ਤਨਖਾਹੀ ਆ। ਪਰ ਮੈਂ ਇਹ ਗੱਲ ਕਹੂੰਗਾ ਕਿ ਉਸ ਤਰ੍ਹਾਂ ਮੇਰੇ ਨੇਤਰਾਂ ਨਾਲ ਵੇਖ ਲੈ, ਮੈਨੂੰ ਸਾਹਮਣੇ ਜਦ ਗੁਰੂ ਅਰਜਨ ਦੇਵ ਆਪ ਬੈਠੇ ਆ, ਇਹ ਜਾਂਦਾ ਆਪ ਤੇ ਸਾਡਾ ਇੱਕ ਜਰੀਆ ਵਾ ਬਸ।
ਜੋ ਤਿਸ ਭਾਵੇ ਸੋਈ ਹੋਵ।
ਸਾਡਾ ਇੱਕ ਜਰੀਆ ਵਾ, ਕਰ ਸੱਚੇ ਪਾਤਸ਼ਾਹ ਮੇਰੇ ਸ਼ਹਿਨਸ਼ਾਹ ਬੈਠੇ ਹੋਣ। ਕਈ ਹੁਣ ਇਹ ਆ, ਸਾਡੇ ਲਾਗੇ ਦੇ ਧਿਆਏ ਬੈਠੇ ਆ, ਤੇ ਕਈ ਬਾਹਰੋਂ ਆਣ ਕੇ ਆਉਂਦੇ ਝੋਲੀ ਭਰ ਕੇ ਜਾਂਦੇ ਆ। ਕਿਉਂ? ਉਹ ਆਉਂਦੇ ਭਾਵਨਾ ਨਾਲ ਆ, ਆਉਂਦੇ ਪਿਆਰ ਨਾਲ ਆ।
ਭਾਵਨਾ ਸਭ
ਸਾਡੇ ਲਾਗੇ ਵਾਲੇ ਕੀ ਆਖੇ ਨੇ, ਉਹ ਚੱਲ ਰੋਜ਼ ਬਾਬੇ ਨੂੰ ਜਾਈਦਾ ਹੀ ਆ ਕਿ ਬਾਬੇ ਨੂੰ ਪਤਾ ਹੀ ਆ। ਪਰ ਪਤਾ ਇਹ ਵਾ ਕਿ ਬਾਬੇ ਦੇ ਅਗਾੜੀ ਆਉਣਾ, ਉਹਦੇ ਅਗਾੜੀ ਖੜ੍ਹ ਕੇ ਨਾ ਤੇ ਮਾਣ ਕਰਕੇ ਬੇਨਤੀ, ਅੰਦਰੋਂ ਵੈਰਾਗ ਉੱਠੇ ਤੇ ਗੁਰੂ ਸਾਹਿਬ ਝੋਲੀ ਭਰ ਦੇਣ, ਗੁਰੂ ਝੋਲੀ ਭਰ ਦੇਣ। ਸੋ ਇਸ ਸਥਾਨ ਤੇ ਹਨ ਤਿੰਨ ਦਾ ਦਾਤੇ ਵੇਖੋ, ਤੁਹਾਡੇ ਹੜ੍ਹ ਆਇਆ ਪਿਆ ਸੰਗਤ ਦਾ।
ਆਇਆ,
ਔਰ ਰਾਤ ਵੀ ਇਸ ਤਰ੍ਹਾਂ ਹੀ। ਬਿਲਕੁਲ। ਤੇ ਸੋ ਸਾਰਾ ਕੁਛ ਜੋ ਕੁਛ ਇਲਾਕਾ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਆ, ਡੇਲੀ ਅਰਦਾਸ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਇਹੋ ਜਿਹਾ ਸਮਾਂ ਤੇ ਕਿਸੇ ਤੇ ਆਵੇ ਹੀ ਨਾ, ਤੇ ਜੇ ਆ ਗਿਆ ਤਾਂ ਮਹਾਰਾਜ ਉਹਨਾਂ ਨੂੰ ਭਰੋਸਾ ਬਖਸ਼, ਸਿਦਕ ਬਖਸ਼।
ਹਾਂ, ਔਖੀ ਘੜੀ ਚੋਂ ਬਾਹਰ ਕੱਢੋ।
ਹਾਂ, ਔਖੀ ਘੜੀ ਬਾਹਰ ਕੱਢੋ, ਬਸ ਇਹ ਬੇਨਤੀ ਕਰਦੇ ਹਾਂ। ਜੋ ਸਾਡੀ ਕੋਈ ਜਿੰਨੀ ਸਾਡਾ ਮਨ ਦੀ ਸੋਚ ਆ, ਅਸੀਂ ਆਪਣੀ ਸੋਚ ਨਾਲ ਇਹ ਦੋਨਾਂ ਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਸਿੱਖ ਦੀ ਅਰਦਾਸ ਆ ਗੁਰੂ ਗਾੜੀ। ਮਹਾਰਾਜ ਉਹਨਾਂ ਦੇ ਸਮਾਂ ਬੜਾ ਔਖਾ ਵਾ, ਘਰ ਰੁੜ੍ਹ ਗਏ ਆ, ਫਸਲ ਰੁੜ੍ਹ ਗਏ ਆ, ਮਾਲ ਡੰਗਰ ਰੁੜ੍ਹ ਗਿਆ ਵਾ, ਮਤਲਬ ਕਹਿਣਾ ਅੱਜ ਉਹਨਾਂ ਕੋਲ ਕੋਈ ਜਰੀਆ ਨਹੀਂ ਹੈਗਾ।
ਪੰਜਾਬ ਦੇ ਜਾਮਿਆਂ ਨਿੱਤ ਮੁਹਿੰਮਾਂ।
ਹਾਂ, ਬਾਕੀ ਸੰਗਤ ਦਾ ਸੰਤਾਂ ਮਹਾਂਪੁਰਸ਼ਾਂ ਬਹੁਤ ਵੱਡੇ ਉਪਰਾਲੇ ਆ।
ਕਰਮਾਂ ਵਾਲੀ ਦੀਆਂ ਫੌਜਾਂ ਤੇ ਹਮਲਾ ਕੀਤਾ, ਉਸ ਵੇਲੇ ਦੇ ਬੱਚੇ ਨੂੰ ਉਹ ਦੇਖਣ ਵਿੱਚ ਲਾਲੂ ਘੁੰਮਣ ਦਾ ਢਾਡੀ ਜੱਥਾ।
ਸੱਜੇ ਹੱਥ ਤਲਵਾਰ ਉਠਾ। ਜੇ ਗੜੀਆਂ ਸਿੰਘਾਂ ਦੇ ਲਾਲੀਆਂ, ਗੜੀਆਂ ਸਿੰਘਾਂ ਦੇ ਲਾਲੀਆਂ, ਲਾਲੇ ਪੈ ਦੁਸ਼ਮਣਾਂ ਗਲ ਜਾ। ਬੰਦ ਕੀਤੀ ਬਾਬੇ ਹਨੂਮਾਨ ਨੇ, ਬੰਦ ਕੀਤੀ ਬਾਬੇ ਹਨੂਮਾਨ ਨੇ, ਦਿੱਤਾ ਤੋੜੀ ਦਾ ਸਿਰ ਸੀ ਉਹਦਾ। ਲਾਲੂ ਘੁੰਮਣ ਦੀ ਜਿੱਤ ਕੇ ਮੈਦਾਨ ਨੂੰ, ਘੁੰਮਣ ਦੀ ਜਿੱਤ ਕੇ ਮੈਦਾਨ ਨੂੰ, ਸਿੱਖ ਤਵੇ ਸੁਹਾਣੇ ਵਾਲੇ ਦਾ। ਯਾਦ ਰਹਿੰਦੀਆਂ, ਰਹਿੰਦੀਆਂ ਯੋਧਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਾਬਾ ਜੀ ਤੇਰੀਆਂ, ਮਾਂ ਦੀਆਂ ਬਲਦੀਆਂ।
मर्द वो हैं जो बदल जाते हैं जमाने के साथ साथ, लेकिन मर्द वो हैं जो जमाने को बदल देते हैं। ਬਾਬਾ ਜੀ ਨੇ ਪਿੱਠਾਂ ਜੋੜੀਆਂ, ਪਟਿਆਲੇ ਤੋਂ ਤੇ ਚੰਡੀਗੜ੍ਹ ਤੱਕ ਪਿੱਠਾਂ ਜੋੜ ਕੇ ਲੜਦੇ ਗਏ। ਉੱਥੇ ਗੁਰਦੁਆਰਾ ਸੁਹਾਣਾ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਣਗੇ। ਉਹ ਬਾਬਾ ਜੀ ਹੁਣਾਂ ਦੀ ਯਾਦ ਅੰਦਰ ਜਿਹੜੇ ਉੱਥੇ ਜਾ ਕੇ ਸਿੰਘ ਸ਼ਹੀਦ ਹੋਏ ਲੜਦੇ ਲੜਦੇ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਤੇ ਵੈਸੇ ਨਹੀਂ ਪਤਾ ਤਕਲਾ ਕਿਹਨੂੰ ਕਹਿੰਦੇ ਆ। ਸੋ ਇਹ ਬਾਬਾ ਜੀ ਨੇ ਜੋ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਸਾਡਾ ਵਿਰਸਾ ਹੈ, ਜਿਵੇਂ ਕਿ ਆਹ ਫੱਟੀ ਹੈ, ਇਹ ਅੱਜ ਕੱਲ੍ਹ ਬੱਚੇ ਫੱਟੀ ਵੀ ਨਹੀਂ ਲਿਖਦੇ, ਇਹ ਵੀ ਅਲੋਪ ਹੁੰਦਾ ਜਾ ਰਿਹਾ ਵਿਰਸਾ। ਸੋ ਇਸ ਨੂੰ ਸੰਭਾਲਣ ਦਾ ਬਹੁਤ ਬਹੁਤ ਬਾਬਾ ਜੀ ਤੁਹਾਡਾ ਧੰਨਵਾਦ ਹੈ ਕਿ ਉਹ ਲਾਲਟੈਨ ਕੱਢਿਓ, ਲਾਲਟੈਨ ਕੱਢਿਓ। ਇਹ ਆ ਲੈਂਪ, ਅੰਗਰੇਜ਼ੀ ਵਿੱਚ ਇਹਨੂੰ ਲੈਂਪ ਕਹਿੰਦੇ ਆ, ਪੰਜਾਬੀ ਵਿੱਚ ਕਹਿੰਦੇ ਆ ਲਾਲਟੈਨ। ਇਹ ਹਨੇਰੇ ਵਿੱਚ ਚਾਨਣ ਕਰਦੀ ਆ, ਇਹਦੇ ਵਿੱਚ ਮਿੱਟੀ ਦਾ ਤੇਲ ਪੈਂਦਾ ਹੁੰਦਾ ਸੀ। ਬਹੁਤ ਵਧੀਆ ਬਾਬਾ ਜੀ।
ਇਹਨੂੰ ਵੀ ਲੈਂਪ ਹੀ ਕਹਿੰਦੇ ਆ।
ਇਹ ਵੀ ਲੈਂਪ।
ਇਹ ਵੀ ਲੈਂਪ ਹੀ ਆ। ਇਹ 3 in 1 tape record, radio ਤੇ
3 in 1 tape record. Chip ਦੇ ਵਿੱਚ ਸਭ ਕੁਝ ਆਉਂਦਾ, ਪਹਿਲਾਂ ਇਹਨਾਂ ਟੇਪਾਂ ਵਿੱਚ ਆਉਂਦਾ ਸੀ।